ਗੁਰਦਾਸਪੁਰ ਦੀ 7 ਨੰਬਰ ਸਕੀਮ ਦੇ ਵਿੱਚ ਇੱਕ ਗੁਰਪ੍ਰੀਤ ਨਾਮਕ ਵਿਅਕਤੀ ਨੇ ਆਪਣੇ ਪਿੰਡ ਗੁੱਤੀ ਦੇ ਵਿੱਚ ਸੱਸ ਅਤੇ ਪਤਨੀ ਦਾ ਕਤਲ ਕਰਨ ਤੋਂ ਬਾਅਦ ਉਹ ਇਸ ਜਗ੍ਹਾ ਦੇ ਵਿੱਚ ਆ ਕੇ ਲੁਗ ਗਿਆ ਸੀਗਾ ਇੱਕ ਕੁਆਟਰ ਬਣੇ ਹੈਗੇ ਨੇ 7 ਨੰਬਰ ਸਕੀਮ ਦੇ ਕੁਆਟਰ ਹੈਗੇ ਨੇ ਜਿਸ ਜਗ੍ਹਾ ਦੇ ਉੱਪਰ ਇਹ ਵਿਅਕਤੀ ਜਿਹੜਾ ਹੈਗਾ ਵਾ ਆਪਣੀ ਪਤਨੀ ਅਤੇ ਸੱਸ ਦਾ ਕਤਲ ਕਰਨ ਤੋਂ ਬਾਅਦ ਇਸ ਜਗ੍ਹਾ ਦੀ ਸਟਰੀ ਸਾਹਮਣੇ ਤੁਸੀਂ ਦੇਖ ਸਕਦੇ ਹੋ ਕੁਆਟਰ ਹੈਗੇ ਨੇ ਇਹਨਾਂ ਕੁਆਟਰਾਂ ਦੇ ਵਿੱਚ ਲੁਕਿਆ ਹੋਇਆ ਸੀਗਾ ਲੇਕਿਨ ਜਦੋਂ ਪੁਲਿਸ ਪਾਰਟੀ ਨੂੰ ਪਤਾ ਲੱਗਾ ਤਾਂ ਪੁਲਿਸ ਪਾਰਟੀ ਨੇ ਮੌਕੇ ਤੇ ਪਹੁੰਚ ਕੇ ਉਸ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਦੱਸਿਆ ਜਾ ਰਿਹਾ ਕਿ ਇੱਕ ਪੈਸਕੋ ਨਾਮ ਦੀ ਪ੍ਰਾਈਵੇਟ ਕੰਪਨੀ ਹੈਗੀ ਆ ਉਸ ਦੇ ਵਿੱਚ ਇਹ ਕੰਮ ਕਰਦਾ ਸੀ ਉਸ ਦੇ ਵਿੱਚ ਗਾਰਡ ਦਾ ਕੰਮ ਕਰਦਾ ਸੀ ਸਿਕਿਉਰਿਟੀ ਦਾ ਕੰਮ ਕਰਦਾ ਸੀਗਾ ਤਾਂ ਜਿਸ ਤੋਂ ਬਾਅਦ ਇਸ ਦੇ ਕੋਲ ਇੱਕ ਦੱਸਿਆ ਜਾ ਰਿਹਾ ਕਿ ਰਫਲ ਜਿਹੜੀ ਉਹ ਵੀ ਹੈਗੀ ਸੀਗੀ ਇਸ ਜਗ੍ਹਾ ਦੇ ਉੱਪਰ ਜਿਹੜਾ ਵਾ ਲੁਕਿਆ ਹੋਇਆ ਸੀਗਾ ਪੁਲਿਸ ਪਾਰਟੀ ਨੇ ਕਾਫੀ ਸਮਝਾਉਣ ਦੀ ਉਸ ਨੂੰ ਕੋਸ਼ਿਸ਼ ਜਿਹੜੀ ਕੀਤੀ ਹੈਗੀ ਕਿ ਉਹ ਸਰ ਉਨ੍ਹਾਂ ਦੇ ਵੱਲੋਂ ਕਾफी ਜਦੋਜਹਦ ਕੀਤੀ ਗਈ ਕਿ ਆਖਰਕਾਰ ਇਸ ਨੂੰ ਰੱਸ਼ ਕੀਤਾ ਜਾਵੇ ਇਸ ਨੂੰ ਸਮਝਾਇਆ ਜਾਵੇ ਲੇਕਿਨ ਇਸ ਨੇ ਸਮਝਣ ਦੀ بجائے ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਜੜੀਆ ਕਰ ਲਈ ਹੈਗੀ ਤੇ ਇਸ ਜਗ੍ਹਾ ਦੇ ਉੱਪਰ ਹੀ ਇਸ ਕੁਆਟਰ ਜਿਹੜੇ ਬਣਿਆ ਹੈਗੇ ਨੇ ਇਹਨਾਂ ਕੁਆਟਰਾਂ ਦੇ ਵਿੱਚ ਹੀ ਉਸਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਜੜੀਆ ਕਰ ਲਈ ਹੈਗੀ ਐਸਐਸਪੀ ਗੁਰਦਾਸਪੁਰਾ ਦਿੱਤਿਆ ਉਹਨਾਂ ਦੀ ਪੂਰੀ ਟੀਮ ਜਿਹੜੀ ਆ ਮੌਕੇ ਤੇ ਪਹੁੰਚੀ ਸੀ ਕਾਫੀ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਸਰੈਂਡਰ ਕਰ ਦੇਵੇ ਦੱਸਿਆ ਜਾ ਰਿਹਾ ਕਿ ਘਰੇਲੂ ਕਲੇਸ਼ ਜਿਹੜਾ ਉਹ ਚੱਲ ਰਿਹਾ ਸੀਗਾ ਘਰੇਲੂ ਕਲੇਸ਼ ਦੇ ਚੱਲਦੇ ਆ ਹੀ ਉਸਨੇ ਆਪਣੀ ਪਤਨੀ ਅਤੇ ਸਸਦਾ ਕਤਲ ਕਰ ਦਿੱਤਾ ਸੀਗਾ ਉਸ ਤੋਂ ਬਾਅਦ ਇਹ ਕੁਆਟਰਾਂ ਦੇ ਵਿੱਚ ਆ ਕੇ ਲੁਕਿਆ ਹੋਇਆ ਸੀਗਾ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਪਰ ਉਸਨੇ ਫਾਇਰਿੰਗ ਜਿਹੜਾ ਵਾ ਸਰੈਂਡਰ ਨਹੀਂ ਕੀਤਾ ਹੈਗਾ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਜੜੀਆ ਕਰ ਲਈ ਹੈਗੀ ਦੱਸਿਆ ਜਾ ਰਿਹਾ ਕਿ ਘਰੇਲੂ ਕਲੇਸ਼ ਜਿਹੜਾ ਵਾ ਮੀਆਂ ਬੀਬੀ ਦਾ ਪ੍ਰਵਾਰ ਵਿੱਚ ਚੱਲਦਾ ਸੀਗਾ ਤੇ ਜਿਸ ਤੋਂ ਬਾਅਦ ਇਸ ਸਵੇਰੇ 3 ਵਜੇ ਉੱਠਦਾ ਹੈਗਾ ਤਾਂ ਆਪਣੀ ਰਫਲ ਦੇ ਨਾਲ ਤਿੰਨਾਂ ਦਾ ਕਤਲ ਜੜਾ ਵਾ ਕਰ ਦਿੰਦਾ ਹੈਗਾ ਤੇਨਾਂ ਨੂੰ ਗੋਲੀ ਦੋਵਾਂ ਨੂੰ ਗੋਲੀ ਜਿੱਤਲੀ ਮਾਰ ਦਿੱਤੀ ਹੈਗੀ ਆਪਣੀ ਪਤਨੀ ਨੇ ਵੀ ਗੋਲੀ ਮਾਰੀ ਗਈ ਹੈਗੀ ਆਪਣੀ ਸੱਸ ਨੂੰ ਵੀ ਜੜੀਆ ਗੋਲੀ ਮਾਰ ਲਈ ਹੈਗੀ ਜਿਸ ਤੋਂ ਬਾਅਦ ਇੱਥੇ ਆ ਕੇ ਛੁਪਿਆ ਹੋਇਆ ਸੀ ਕਾਫੀ ਜਦੋਜਦ ਕੀਤੀ ਗਈ ਕਿ ਸਰੈਂਡਰ ਕਰ ਦੇਵੇ ਲੇਕਿਨ ਇਸ ਨੇ ਸਰੈਂਡਰ ਨਹੀਂ ਕੀਤਾ ਹੈਗਾ ਫਿਲਹਾਲ ਆਪਣੀ ਰਫਲ ਦੇ ਨਾਲ ਹੀ ਇਸ ਨੇ ਆਪਣੇ ਆ ਅਧਿਕਾਰੀ ਜਿਹੜੇ ਤੁਸੀਂ ਰੋਜ਼ ਵੇਖ ਸਕਦੇ ਕਿ ਪੁਲਿਸ ਅਧਿਕਾਰੀ ਜਿਹੜੇ ਨੇ ਮੌਕੇ ਤੇ ਖੜੇ ਹੋਏ ਨੇ ਤੇ ਫਿਲਹਾਲ ਉਸਨੇ ਆਪਣੀ ਜਿਮ ਲੀਲਾ ਜਿਹੜੀ ਹੈ ਸਮਾਪਤ ਕਰ ਲਈ ਹੈ ਗਿਆ ਘਰੇਲੂ ਕਲੇਸ਼ ਚੱਲਦਾ ਸੀ ਘਰੇਲੂ ਕਲੇਸ਼ ਦੇ ਚੱਲਦੇ ਹੀ ਆਪਣੀ ਪਤਨੀ ਅਤੇ ਸੱਸ ਦਾ ਕਤਲ ਜੜਾ ਵਾ ਉਹ ਕੀਤਾ ਹੈਗਾ ਸਿਗਾ ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ ਜੀ ਮੀਡੀਆ ਗੁਰਦਾਸਪੁਰ